ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵੀ ਮੈਂ ਕੋਸ਼ਿਸ਼ ਕਰਾਂਗੀ ਕਿ ਮੋਸਟਲੀ ਸੂਟਾਂ ਦਾ ਜਿਹੜਾ ਰੇਟ ਹੈ ਨਾਲ ਦੀ ਨਾਲ ਦੱਸ ਦਿਆਂ। ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸਾਰੀਆਂ ਕਲੈਕਸ਼ਨਾਂ ਅੱਜ ਦੀਆਂ ਵੈਡਿੰਗ ਸਪੈਸ਼ਲ ਨੇ, ਭਾਰੇ ਭਾਰੇ ਸੂਟ ਨੇ, ਦੁਪੱਟਿਆਂ ਤੇ ਕਢਾਈਆਂ, ਬਹੁਤ ਪਿਆਰੇ ਸੋਹਣੇ ਰੰਗ ਨੇ। ਕੁਛ ਕਲਰ ਆਉਣਗੇ ਜਿਹੜੇ ਚਾਰ ਚਾਰ ਰੰਗਾਂ ਵਿੱਚ, ਇਹ ਤਿੰਨ ਰੰਗਾਂ ਵਿੱਚ ਆਉਣਗੇ ਤੇ ਜਿਹੜੇ ਸ਼ਿਮਰ ਦੇ ਜਾਂ ਕ੍ਰਸ਼ ਸਿਲਕ ਦੇ ਅੱਜ ਕੱਲ੍ਹ ਫੈਬਰਿਕ ਬਹੁਤ ਟਰੈਂਡ ਕਰ ਰਿਹਾ, ਉਹ ਵਾਲੇ ਸੂਟ ਨੇ। ਇਹ ਚਾਰ ਕਲਰ ਵਿੱਚ ਆਉਣਗੇ, ਇਹ ਵੀ ਸ਼ਿਮਰ ਹੈ, ਪਿਓਰ ਸ਼ਿਮਰ ਵਿੱਚ ਇਹ ਸੂਟ ਆਏਗਾ। ਮੈਂ ਜਿਹੜੀਆਂ ਕਲੈਕਸ਼ਨਾਂ ਸਾਰੀਆਂ ਚੱਲ ਰਹੀਆਂ ਨੇ, ਇਹ ਸ਼ਿਮਰ ਦੇ ਹੀ ਸੂਟਾਂ ਦੇ ਨਾਲ ਤੇ ਸ਼ਿਮਰ ਦਾ ਹੀ ਇਹਨਾਂ ਦੇ ਨਾਲ ਦੁਪੱਟਾ ਆਏਗਾ। ਕਲਰ ਇਹਨਾਂ ਵਿੱਚ ਚਾਰ ਚਾਰ ਅਵੇਲੇਬਲ ਨੇ ਤੇ ਮੈਂ ਇੱਥੇ ਉਹ ਚਾਰੋਂ ਦੇ ਚਾਰੇ ਰੰਗ ਜਿਹੜੇ ਨੇ ਐਡ ਕਰ ਦਿੱਤੇ ਨੇ। ਇਹ ਵਾਲੀ ਜਿਹੜੀ ਕਲੈਕਸ਼ਨ ਹੈ ਪਿਓਰ ਸਿਲਕ ਦੀ ਆ ਤੇ ਜਿਹੜਾ ਦੁਪੱਟਾ ਪਿਓਰ ਸ਼ਿਫੋਨ ਦਾ ਆਏਗਾ। ਇਹ 2100 ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਚਾਰ ਹੈਗੇ ਨੇ। ਇਹ ਸਿੰਗਲ ਕਲਰ ਦੇ ਨਾਲ ਔਰਗੈਂਜ਼ਾ ਬਨਾਰਸੀ ਬੂਟੀ ਸ਼ਰਟ ਹੈਗੀ, ਹੈਂਡ ਵਰਕ ਹੈ, ਸਲੀਵਸ ਹੈਵੀ ਹੈ ਤੇ ਜਿਹੜਾ ਇਹਦਾ ਦੁਪੱਟਾ ਉਹ ਵੀ ਔਰਗੈਂਜ਼ਾ ਦਾ ਆਏਗਾ। ਇਹ ਸਿੰਗਲ ਕਲਰ ਦੇ ਵਿੱਚ 2299 ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਆਲ ਓਵਰ ਟੈਬੀ ਸਿਲਕ ਹੈ, ਫੁੱਲ ਹੈਂਡ ਵਰਕ ਹੈ, ਹੈਵੀ ਸਲੀਵਸ ਹੈ। ਸਿੰਗਲ ਸਿੰਗਲ ਕਲਰ ਵਾਲੀਆਂ ਸਾਰੀਆਂ ਆਪਸ਼ਨ ਨੇ। ਇਹ ਥੋੜ੍ਹੀ ਘੱਟ ਰੇਟ ਵਿੱਚ ਹੈ, 1600 ਵਿੱਚ ਤੁਹਾਨੂੰ ਇਹ ਵਿਚਿੱਤਰਾ ਸਿਲਕ ਦੇ ਵਿੱਚ ਬਹੁਤ ਹੀ ਐਮਬ੍ਰੋਇਡਰੀ ਹੈਵੀ ਵਾਲਾ ਸੂਟ ਮਿਲ ਜੇਗਾ। ਇਹ ਬ੍ਰਾਂਡਡ ਕਲੈਕਸ਼ਨਾਂ ਨੇ, ਇਹਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਚਾਰ ਮਿਲ ਜਾਣਗੇ। ਪਿਓਰ ਸ਼ਿਮਰ ਔਰਗੈਂਜਾ ਦੀ ਸ਼ਰਟ ਹੈ, ਬਹੁਤ ਹੀ ਵਧੀਆ ਥ੍ਰੈਡ ਵਰਕ, ਜਰੀ ਵਰਕ, ਸੀਕੁਐਂਸ ਵਰਕ ਹੋਇਆ, ਬੀਡਸ ਲੱਗੀਆਂ ਨੇ ਤੇ ਨਾਲ ਉਹਦੇ ਜਿਹੜਾ ਕਰੋਸ਼ੀਆ ਵਰਕ ਹੁੰਦਾ ਉਹ ਵੀ ਲੈਸ ਲੱਗੀ ਹੈ। ਸਲੀਵਸ ਇਹਦੀਆਂ ਨਾਲ ਹੈਗੀਆਂ ਨੇ। ਕਲਰ ਆਪਸ਼ਨ ਚਾਰ ਨੇ। ਚੈਸਟ ਸਾਈਜ਼ ਜਿਹੜਾ 60 ਤੱਕ ਚਲਾ ਜਾਏਗਾ ਤੇ ਲੈਂਥ ਸ਼ਰਟ ਜਿਹੜੀ ਉਹ 47 ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ। ਜਿੰਨੇ ਵੀ ਮੈਂ ਸੂਟ ਅੱਜ wedding special, party wear special add ਕੀਤੇ ਨੇ, ਸਾਰੇ ਦੇ ਸਾਰੇ ਸੂਟ ਅਵੇਲੇਬਲ ਨੇ। ਪ੍ਰਾਈਸ ਮੈਂ ਕੁਛ ਤਾਂ ਦੱਸ ਦਿੱਤਾ, ਬਾਕੀ ਜਿਨ੍ਹਾਂ ਦਾ ਨਹੀਂ ਦੱਸਿਆ ਤੁਸੀਂ ਨੰਬਰ 'ਤੇ ਜਾ ਕੇ ਮੈਨੂੰ ਪੁੱਛ ਸਕਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਅਗਰ ਸੂਟ ਬਾਏ ਕਰਨਾ ਤਾਂ ਵੀ ਜਾ ਕੇ ਮੈਸੇਜ ਕਰ ਸਕਦੇ ਹੋ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.